ਹੈਲੋ।
ਹੈਲੋ, ਸੰਜੂ ਭੱਟੀ ਜੀ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਸੰਜੂ ਭੱਟੀ ਜੀ, ਗੁਰਪ੍ਰੀਤ ਸਿੰਘ ਗੱਲ ਕਰ ਰਿਹਾ RHRP news ਤੋਂ।
ਕਿੱਥੋਂ ਜੀ?
RHRP news ਤੋਂ ਗੁਰਪ੍ਰੀਤ ਸਿੰਘ ਗੱਲ ਕਰ ਰਿਹਾ ਜੀ।
ਹਾਂਜੀ ਹਾਂਜੀ ਗੁਰਪ੍ਰੀਤ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਸਰ ਜੀ, ਬਹੁਤ ਵਧੀਆ ਜੀ, ਤੁਸੀਂ ਦੱਸੋ?
ਬਹੁਤ ਵਧੀਆ ਜੀ, ਤੁਸੀਂ ਦੱਸੋ, ਪਰਿਵਾਰ ਸਭ ਠੀਕ ਹੈ ਜੀ?
ਸਭ ਠੀਕ ਹੈ ਜੀ। ਸਰ
ਹੁਕਮ ਕਰੋ ਜੀ।
ਸਰ, ਜਿੱਦਾਂ ਤੁਹਾਨੂੰ ਪਤਾ ਹੈ ਕਿ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜੀ ਨੂੰ ਅੱਜ ਮਾਨਯੋਗ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲ ਗਈ ਹੈ, ਜੋ ਕਿ ਤੁਹਾਡੇ ਬਹੁਤ ਹੀ ਕਰੀਬੀ ਨੇ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇੱਦਾਂ ਆ ਕਿ ਮਾਨਯੋਗ ਸੁਪਰੀਮ ਕੋਰਟ ਦੀ ਅਦਾਲਤ ਨੇ ਅੱਜ ਬੇਲ ਦਿੱਤੀ ਆ, ਉਹਨਾਂ ਨੇ ਸੱਚ ਦੇ ਹੱਕ 'ਚ ਫੈਸਲਾ ਸੁਣਾਇਆ ਆ।
ਜੀ ਸਰ।
ਹਾਂ, ਤੇ ਇੱਦਾਂ ਆ ਕਿ ਪੰਜਾਬ ਸਰਕਾਰ ਦੇ ਇੱਦਾਂ ਇਹਨਾਂ ਨੇ ਧੱਕਾ ਹੀ ਕੀਤਾ ਸ਼ੁਰੂ ਤੋਂ।
ਹਾਂਜੀ, ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਆਮ ਆਦਮੀ ਸਰਕਾਰ ਨੂੰ ਆਏ ਹੋਏ 4 ਤੋਂ 4.5 ਸਾਲ ਹੋ ਗਏ ਨੇ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਗੁਰਪ੍ਰੀਤ ਜੀ, ਤੁਸੀਂ ਵੀ ਪੱਤਰਕਾਰੀ 'ਚ ਬੜੇ ਪੁਰਾਣੇ ਹੋ, ਤੁਹਾਨੂੰ ਪਤਾ ਹੀ ਹੈ ਇਹਨਾਂ ਨੇ ਕੀ ਕੀਤਾ ਹੈ। ਇਹਦੇ ਕੀ ਕਹਿੰਦੇ ਪੱਤਰਕਾਰਾਂ ਨਾਲ ਧੱਕਾ ਕਰ ਦਿੰਦੇ, ਇਹਨਾਂ ਦਾ ਕੀ ਹੈ, ਇਹ ਭਗਵੰਤ ਸਿੰਘ ਮਾਨ ਨਹੀਂ, ਇਹ ਭਗਵੰਤ ਸਿੰਘ ਮਾਨ ਆ, ਕੋਈ ਗੱਲ ਨਹੀਂ ਆ, ਸਮਾਂ ਬਸ ਬਦਲ ਜਾਣਾ ਥੋੜੀ ਦੇਰ 'ਚ, ਭੱਜਦਿਆਂ ਨੂੰ ਰਾਹ ਇੱਕੋ ਜਿਹੇ ਲੱਗ ਜੂ ਪਤਾ ਇਹਨਾਂ ਨੂੰ।
ਜਿੱਦਾਂ ਕਿ ਤੁਹਾਨੂੰ ਪਤਾ ਹੈ, ਹੁਣ ਇਹਨਾਂ ਦੀ ਸਰਕਾਰ ਸਿਰਫ ਇੱਕ ਸਾਲ ਦੀ ਰਹਿ ਗਈ ਹੈ, ਜੋ ਵੀ ਅੱਗੇ ਇਲੈਕਸ਼ਨ ਹੋਊਗੇ, ਤੁਹਾਡੀ ਕੀ ਰਾਏ ਹੈ ਇਸ ਬਾਰੇ?
ਰਾਏ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਪਸੰਦ ਕਰਦੇ ਆ, ਇਹਨਾਂ ਨੂੰ ਲੱਗ ਜੂ ਪਤਾ, ਕੋਈ ਗੱਲ ਨਹੀਂ ਆ, 8 ਤੋਂ 9 10 ਮਹੀਨੇ ਰਹਿ ਗਏ ਆ, ਇਹਨਾਂ ਨੂੰ ਲੱਗ ਪਤਾ ਜਾਊ, ਕੋਈ ਗੱਲ ਨਹੀਂ ਕੀ ਭਾਅ ਪੈਂਦੀ ਆ, ਜਿੰਨਾ ਧੱਕਾ ਕਰ ਲੈਣ ਕਰ ਲੈਣ। ਅੱਜ ਮਾਣਯੋਗ ਸੁਪਰੀਮ ਕੋਰਟ ਨੇ ਮਜੀਠੀਆ ਸਾਹਿਬ ਨੂੰ ਬੇਲ ਦਿੱਤੀ ਆ, ਉਹਨਾਂ ਨੇ ਨਿਆਂ ਦਿੱਤਾ, ਸੱਚ ਦੇ ਹੱਕ 'ਚ ਫੈਸਲਾ ਹੋਇਆ ਆ, ਤੇ ਇਸ ਲਈ ਇਹਨਾਂ ਨੂੰ ਲੱਗ ਪਤਾ ਜਾਊ ਭੱਜਦਿਆਂ ਨੂੰ। ਮੈਂ ਤੁਹਾਨੂੰ ਦੱਸਿਆ ਵਾਹਣ ਇੱਕੋ ਜਿਹੇ ਆ, ਲੋਕੀ ਕੀ ਕਹਿੰਦੇ ਇਹਨਾਂ ਤੋਂ ਬਹੁਤ ਅੱਕ ਗਏ ਆ। ਪੰਜਾਬ ਦਾ ਲਾਅ ਐਂਡ ਆਰਡਰ ਕਿੱਥੇ ਸਟੈਂਡ ਕਰਨ ਡਿਆ ਆ, ਤੁਹਾਨੂੰ ਵੀ ਪਤਾ ਗੁਰਪ੍ਰੀਤ ਜੀ।
ਜੀ ਸਰ।
ਜੀ, ਤੇ ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੋਈ ਗੱਲ ਨਹੀਂ, ਤੁਸੀਂ ਮੈਨੂੰ ਟੈਲੀਫੋਨ ਕਰਕੇ ਮੇਰੀ ਰਾਏ ਲਈ ਆ, ਕੋਈ ਗੱਲ।